ਇਹ ਛਣਕਦੀਆਂ ਵਿੱਚ ਤਾਲ ਕੁੜੇ, ਤੇ ਕਰਦੀਆਂ ਰਹਿਣ ਕਮਾਲ ਕੁੜੇ। ਇਹ ਛਣਕਦੀਆਂ ਵਿੱਚ ਤਾਲ ਕੁੜੇ, ਤੇ ਕਰਦੀਆਂ ਰਹਿਣ ਕਮਾਲ ਕੁੜੇ। ਤੇਰੀ ਵੀਣੀ ਦੇ ਨਾਲ ਮੋਹ ਇੰਨਾ ਜਿਵੇਂ ਰਿਸ਼ਤਾ ਡੋਰ ਪਤੰਗਾਂ ਦਾ। ਸਹੁੰ ਰੱਬ ਦੀ, ਸਹੁੰ ਰੱਬ ਦੀ ਪਾਗਲ ਕਰਦਾ ਏ ਛਣਕਾਟਾ ਤੇਰੀਆਂ ਵੰਗਾਂ ਦਾ, ਸਹੁੰ ਰੱਬ ਦੀ। ਲਓ ਜੀ, ਇਹ ਗਾਣਾ ਮਤਲਬ ਜੇ ਤੁਹਾਨੂੰ ਵਧੀਆ ਲੱਗਾ ਤੇ ਉਹ ਜ਼ਰੂਰ ਮਤਲਬ ਇਹਨੂੰ ਪਿਆਰ ਦਿਆ ਜੇ। ਤੇ ਪਰ ਹੁਣ ਮੈਂ ਉਹ ਸ਼ਖਸੀਅਤ ਨੂੰ ਬੁਲਾਉਣ ਲੱਗਾ ਜਿਹਨੇ ਇਹ ਲਿਖਤ ਮੈਨੂੰ ਦਿੱਤੀ ਸੀਗੀ। ਇਹ ਫਰੇਮ ਚ ਆ ਰਹੇ ਆ <laughs> ਪ੍ਰਧਾਨ ਸਾਹਿਬ, ਅਸੀਂ ਪ੍ਰਧਾਨ ਸਾਹਿਬ ਹੀ ਕਹਿੰਦੇ ਆ ਕਿਉਂਕਿ ਇਹ ਪ੍ਰਧਾਨ ਸਾਹਿਬ ਸੀ ਕੋਟੀ ਸਿੱਖ ਸਾਹਿਤ ਸਭਾ ਦੇ, ਤੇ ਔਰ ਬੜੇ ਇਹਨਾਂ ਨੇ ਮਤਲਬ ਇਹਨਾਂ ਦੀਆਂ ਉਪਲਬਧੀਆਂ ਬਹੁਤ ਆ, ਬੜੇ ਮਾਅਰਕੇ ਮਾਰੇ ਆ, ਤੇ ਏਦਾਂ ਦੇ ਪ੍ਰਧਾਨ ਹੋਣੇ ਚਾਹੀਦੇ ਆ।
ਕੀ ਹਾਲ ਜੀ, ਕੀ ਹਾਲ ਜੀ?
ਲਓ ਜੀ, ਹੁਣ ਤੁਸੀਂ ਇੱਕ ਲਾਈਨ ਦੋ ਲਾਈਨ ਦਾ ਬੋਲਿਆ ਜੇ ਆਪਾਂ।
ਬਿਲਕੁਲ ਜੀ, ਇਹ ਗਾਣਾ ਮੈਥੋਂ ਪਤਾ ਨਹੀਂ ਕਿਵੇਂ ਹੀ ਲਿਖਿਆ ਗਿਆ ਤੇ ਤੁਹਾਡੀ ਆਵਾਜ਼ ਇਹਨੂੰ ਮਿਲ ਗਈ ਆ, ਤੇ ਬੜਾ ਵਧੀਆ ਲੱਗਦਾ ਜਦੋਂ ਆਪਾਂ ਇਹਨੂੰ ਸੁਣਦੇ ਆਂ, ਜਦੋਂ ਆਪਾਂ ਇਹਨੂੰ ਮਾਣਦੇ ਆਂ। ਤੇ ਵਾਕਈ ਇਹ
ਕਿਉਂ ਨਾ ਗੀਤ ਰਿਕਾਰਡ ਕਰਕੇ ਲੈ ਕੇ ਆਈਏ।
ਰਿਕਾਰਡ ਕਰਕੇ ਲੈ ਕੇ ਆਈਏ। ਇਹ ਛਣਕਦੀਆਂ ਵਿੱਚ ਤਾਲ ਕੁੜੇ ਤੇ ਕਰਦੀਆਂ ਰਹਿਣ ਕਮਾਲ ਕੁੜੇ।
ਵਾਹ ਜੀ।
ਤੇਰੀ ਵੀਣੀ ਦੇ ਨਾਲ ਮੋਹ ਇੰਨਾ ਜਿਵੇਂ ਰਿਸ਼ਤਾ ਡੋਰ ਪਤੰਗਾਂ ਦਾ, ਸਹੁੰ ਰੱਬ ਦੀ,
ਸਹੁੰ ਰੱਬ ਦੀ ਪਾਗਲ ਕਰਦਾ ਏ ਛਣਕਾਟਾ ਤੇਰੀਆਂ ਲਓ ਜੀ, ਔਰ ਇਹ ਫਨੀ ਜਿਹੀ ਵੀਡੀਓ ਬਣ ਗਈ ਤੇ ਕਬੂਲ ਕਰਿਆ ਜੇ।
ਵੰਗਾਂ ਦਾ, ਸਹੁੰ ਰੱਬ ਦੀ।